ਹੈ ਕਿ P C O S ਔਰ P C O D ਜਿਹੜਾ ਕਿ ਟੀਨੇਜ ਵਿੱਚ ਵੀ ਪਾਇਆ ਜਾ ਰਿਹਾ ਹੈ, ਯੂਥ ਵਿੱਚ ਵੀ ਪਾਇਆ ਜਾ ਰਿਹਾ, ਹਰ ਕਿਸੇ ਵਿੱਚ ਪਾਇਆ ਜਾ ਰਿਹਾ, ਕੀ ਤੁਹਾਡੇ ਕੋਲ ਕੋਈ ਸੋਲੂਸ਼ਨ ਹੈ ਇਸ ਚੀਜ਼ ਦਾ?
ਇਹ ਹੁੰਦਾ ਤਾਂ ਸਿਰਫ ਇਮਿਊਨ ਸਿਸਟਮ ਹੈ, ਹਾਰਮੋਨ ਇਨਬੈਲੈਂਸ ਹੋ ਜਾਂਦੇ ਆ ਬੱਚਿਆਂ ਦੇ ਵੀ, ਵੱਡਿਆਂ ਦੇ ਵੀ, ਤਾਂ ਉਸ ਤੋਂ ਬਾਅਦ ਇਹ ਪ੍ਰੋਬਲਮ ਹੁੰਦੀ ਆ। ਜਿਹੜਾ ਨਾਭੀ ਟੱਚ ਐਕਸਟਰਾ ਵਰਜਨ ਤੇਲ ਆ, ਇਹ ਨਾਭੀ ਦੇ ਵਿੱਚ ਧੁੰਨੀ 'ਚ ਇੱਥੇ ਲਾਉਣਾ ਤਾਂ ਕਿ ਜਿੰਨਾ ਵੀ ਸਾਡਾ ਨਰਵ ਸਿਸਟਮ ਹੈ ਉਹ ਲੁਬਰੀਕੇਟ ਹੋ ਜਾਏ, ਉਹਦੇ 'ਚੋਂ ਪ੍ਰੋਪਰਲੀ ਜਿਹੜੀਆਂ ਚੀਜ਼ਾਂ ਨੇ ਪਾਸ ਹੋਣ ਲੱਗ ਜਾਣ। ਇਹ ਉਹ ਚੀਜ਼ ਆ। ਜਿਹਨਾਂ ਨੂੰ ਬਹੁਤ ਮੋਟਾਪਾ ਆ ਜਾਂਦਾ, ਉਹਨਾਂ ਨੂੰ ਅਸੀਂ ਲਗਾਉਂਦੇ ਹਾਂ ਇਮਿਊਨਿਟੀ ਬੂਸਟਰ ਪਾਊਡਰ। ਇਹ ਜਿਹੜਾ ਉਹਦੀ ਇਮਿਊਨ ਸਿਸਟਮ ਨੂੰ ਅਪ ਕਰ ਦਿੰਦਾ, ਤਾਂ ਉਸ ਤੋਂ ਬਾਅਦ ਫਿਰ ਉਹ ਪੇਸ਼ੈਂਟ ਜਿਹੜਾ ਹੈਗਾ ਬਾਡੀ 'ਚ ਐਨਰਜੀ ਫੀਲ ਕਰਦਾ।
ਅੱਛਾ ਵੈਦ ਜੀ, ਇੱਕ ਨਾ ਬੜੀ ਇੰਪੋਰਟੈਂਟ ਮੁੱਦਾ ਹੈ ਕਿ P C O S ਔਰ P C O D ਜਿਹੜਾ ਕਿ ਟੀਨੇਜ ਵਿੱਚ ਵੀ ਪਾਇਆ ਜਾ ਰਿਹਾ, ਯੂਥ ਵਿੱਚ ਵੀ ਪਾਇਆ ਜਾ ਰਿਹਾ, ਹਰ ਕਿਸੇ ਵਿੱਚ ਪਾਇਆ ਜਾ ਰਿਹਾ। ਜ਼ਿਆਦਾਤਰ ਜਿਹੜੀ ਫੀਮੇਲਸ ਨੇ ਉਹ ਡਾਕਟਰ ਕੋਲ ਜਦੋਂ ਜਾਂਦੀ, ਉਹ ਡਾਕਟਰ ਕਹਿੰਦਾ ਕਿ P C O D ਹੋ ਗਿਆ ਤੁਹਾਨੂੰ, ਤੇ ਮੀਨਸ ਉਹ ਇੰਨੇ ਕੌਨਸ਼ੀਅਸ ਹੋ ਜਾਂਦੇ ਤੇ ਉਹ ਉਸ ਚੀਜ਼ ਦੀ ਪਤਾ ਨਹੀਂ ਸੋਲੂਸ਼ਨ ਹੈ ਕਿ ਨਹੀਂ ਹੈ। ਤੁਸੀਂ ਦੱਸੋ ਕਿ ਤੁਹਾਡੇ ਕੋਲ ਕੋਈ ਸੋਲੂਸ਼ਨ ਹੈ ਇਸ ਚੀਜ਼ ਦਾ?
ਹਾਂ ਬਿਲਕੁਲ, ਇਹਦੇ ਲਈ ਨਾ ਇਹ ਹੁੰਦਾ ਤਾਂ ਸਿਰਫ ਇਮਿਊਨ ਸਿਸਟਮ ਹੈ, ਹਾਰਮੋਨ ਇਨਬੈਲੈਂਸ ਹੋ ਜਾਂਦੇ ਆ ਬੱਚਿਆਂ ਦੇ ਵੀ, ਵੱਡਿਆਂ ਦੇ ਵੀ, ਤਾਂ ਉਸ ਤੋਂ ਬਾਅਦ ਇਹ ਪ੍ਰੋਬਲਮ ਹੁੰਦੀ ਆ। ਇਹਦੇ ਨਾਲ ਕੀ ਆ, ਕਈ ਵਾਰ ਤਾਂ ਪੀਰੀਅਡ ਕਾਫੀ ਦੇਰ ਆਉਂਦੇ ਹੀ ਰਹਿੰਦੇ ਆ, ਉਹ ਬੰਦ ਹੀ ਨਹੀਂ ਹੁੰਦੇ। ਕਈ ਵਾਰ ਬਲੀਡਿੰਗ ਬਹੁਤ ਹੋ ਜਾਂਦੀ ਹੈ, ਕਈ ਵਾਰੀ ਬੜੇ ਬੜੇ ਥੱਕੇ ਜਿਵੇਂ ਬਣ ਜਾਂਦੇ ਨੇ, ਉਹ ਵੀ ਆਉਣ ਲੱਗ ਜਾਂਦੇ ਨੇ। ਕਈ ਵਾਰੀ ਹੁੰਦਾ ਕਿ ਪੀਰੀਅਡ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਦਾ ਗੈਪ ਪੈ ਜਾਂਦਾ ਬੱਚਿਆਂ ਨੂੰ, ਬਹੁਤ ਵੱਡੀ ਪ੍ਰੋਬਲਮ ਆਉਂਦੀ ਆ। ਉਹਦੇ ਵਾਸਤੇ ਜਿਹੜੇ ਸਾਡੇ ਵੈਦ ਆ ਉਹ ਬਹੁਤ ਕੁਝ ਕੰਮ ਕਰ ਰਹੇ ਆ। ਇੱਕ ਤਾਂ ਇਹ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ, ਇਹ ਘੁਣ ਵਾਂਗੂ ਖਾ ਜਾਂਦਾ ਸਰੀਰ ਨੂੰ। ਉਹਨਾਂ ਨੂੰ ਇੱਕ ਤਾਂ ਉਹਨਾਂ ਨੇ ਦਿੱਤਾ ਤੇਲ, ਜਿਹੜਾ ਨਾਭੀ ਟੱਚ ਐਕਸਟਰਾ ਵਰਜਨ ਤੇਲ ਆ, ਇਹ ਨਾਭੀ ਦੇ ਵਿੱਚ ਧੁੰਨੀ 'ਚ ਇੱਥੇ ਲਾਉਣਾ ਤਾਂ ਕਿ ਜਿੰਨਾ ਵੀ ਸਾਡਾ ਨਰਵ ਸਿਸਟਮ ਹੈ ਉਹ ਲੁਬਰੀਕੇਟ ਹੋ ਜਾਏ, ਉਹਦੇ 'ਚੋਂ ਪ੍ਰੋਪਰਲੀ ਜਿਹੜੀਆਂ ਚੀਜ਼ਾਂ ਨੇ ਉਹ ਪਾਸ ਹੋਣ ਲੱਗ ਜਾਣ। ਇਹ ਉਹ ਚੀਜ਼ ਆ। ਅਤੇ ਅਸੀਂ ਨਾ ਕੋਈ ਸਪੈਸ਼ਲ ਨਹੀਂ ਬਣਾਉਂਦੇ, ਹਰ ਚੀਜ਼ ਨੂੰ ਉਸ ਤਰ੍ਹਾਂ ਹੀ ਬਣਾਈਦਾ ਤਾਂ ਕਿ ਉਹ ਸਾਰੇ ਕੰਮ ਆ ਜੇ। ਅਤੇ ਦੂਜੀ ਗੱਲ ਕੀ ਹੈ, ਪੀ ਸੀ ਓ ਡੀ ਅਸੀਂ ਅਸੀਂ ਸਪੈਸ਼ਲ ਲਿਖਦੇ ਹਾਂ ਜੀ ਪ੍ਰੋਡਕਟ ਦਾ ਨਾਂ ਕਿ ਉਹ ਸਾ ਸਾਰਿਆਂ ਨੂੰ ਸਿੱਧਾ ਯਾਦ ਆ ਜੇ। ਪੀ ਸੀ ਓ ਡੀ ਕੈਪਸੂਲ ਬਣਿਆ ਹੋਇਆ ਜਿਹੜਾ ਸਵੇਰੇ ਸ਼ਾਮ ਦੇਣਾ, ਔਰ ਇੱਕ ਇਹਦੇ ਨਾਲ ਟੈਬਲੇਟ ਦਿੰਦੇ ਹਾਂ ਜਿਹੜੇ ਸਾਡੇ ਬੱਚੇ ਆ ਉਹਨਾਂ ਨੂੰ ਫਾਇਦਾ ਕਰਦੀ ਆ। ਔਰ ਇੱਕ ਨਾ ਬੱਚੇ ਜਦੋਂ ਇਹ ਪ੍ਰੋਬਲਮ ਹੋ ਜਾਂਦੀ ਹੈ ਜਾਂ ਤਾਂ ਬਹੁਤ ਮੋਟੇ ਹੋ ਜਾਂਦੇ ਨੇ ਜਾਂ ਫਿਰ ਉਹਨਾਂ ਦਾ ਸਰੀਰ ਪਤਲਾ ਹੋ ਜਾਂਦਾ। ਜਿਵੇਂ ਇੱਕ ਤਾਂ ਅਸੀਂ ਦਿੰਦੇ ਹਾਂ ਜਿਨ੍ਹਾਂ ਨੂੰ ਬਹੁਤ ਮੋਟਾਪਾ ਆ ਜਾਂਦਾ, ਉਹਨਾਂ ਨੂੰ ਅਸੀਂ ਲਗਾਉਂਦੇ ਹਾਂ ਇਮਿਊਨਿਟੀ ਬੂਸਟਰ ਪਾਊਡਰ। ਇਹ ਜਿਹੜਾ ਉਹਦੀ ਇਮਿਊਨ ਸਿਸਟਮ ਨੂੰ ਅਪ ਕਰ ਦਿੰਦਾ। ਜਦੋਂ ਇਹ ਅਪਗ੍ਰੇਡੇਸ਼ਨ ਮਿਲਦੀ ਆ ਤਾਂ ਉਸ ਤੋਂ ਬਾਅਦ ਫਿਰ ਉਹ ਪੇਸ਼ੈਂਟ ਜਿਹੜਾ ਹੈਗਾ ਬਾਡੀ 'ਚ ਐਨਰਜੀ ਫੀਲ ਕਰਦਾ, ਉਹਨੂੰ ਐਂ ਲੱਗਦਾ ਵੀ ਮੈਂ ਪਹਿਲਾਂ ਨਾਲੋਂ ਕਾਫੀ ਫਿੱਟ ਮਹਿਸੂਸ ਕਰਦਾ, ਔਰ ਵਜ਼ਨ ਵੀ ਘਟਦਾ ਔਰ ਉਹਦਾ ਪੀ ਸੀ ਓ ਡੀ ਦਾ ਪ੍ਰੋਬਲਮ ਵੀ ਖਤਮ ਹੁੰਦਾ। ਪੀ ਸੀ ਓ ਡੀ ਕਰਕੇ ਇਹ ਨਾ ਸੋਚੋ ਵੀ ਐਵੇਂ ਗੱਲ ਕਰਦੇ ਪਏ ਹਾਂ, ਇੱਕ ਬਹੁਤ ਜ਼ਿਆਦਾ ਜਿਹੜਾ ਸੁੱਕ ਜਾਂਦਾ ਸਰੀਰ, ਐਨਰਜੀ ਲੋ ਹੋ ਜਾਂਦੀ ਹੈ। ਉਹਨਾਂ ਲਈ ਨੈਚੁਰਲ ਸਟਰੈਂਥ ਇੱਕ ਮਿਲਕ ਸ਼ੇਕ ਬਣਾਇਆ।
ਇਹਨੂੰ ਦੁੱਧ ਦੇ ਵਿੱਚ ਪਾਉਣਾ, ਜਦੋਂ ਇਹਦਾ ਇੱਕ ਚਮਚਾ ਦੁੱਧ 'ਚ ਪਾਉਣਾ ਤਾਂ ਇੱਕ ਪੇਟ ਸੈੱਟ ਪਾਊਡਰ ਹੈ ਜਿਹੜਾ ਕਿ ਬਿਲ ਫਰੂਟ ਦੇ ਪਾਊਡਰ ਤੋਂ ਬਣ ਬੇਲ ਫਰੂਟ ਤੋਂ ਬਣਦਾ, ਜਿਹੜਾ ਬਿਲ ਹੁੰਦਾ ਉਹਦੇ ਫਰੂਟ ਤੋਂ ਪਾਊਡਰ ਬਣਦਾ, ਉਹ ਅਸੀਂ ਪੇਟ ਸੈੱਟ ਪਾਊਡਰ ਦਿੱਤਾ। ਉਹਦਾ ਇੱਕ ਚਮਚ ਇੱਕ ਚਮਚ ਇਸ ਪਾਊਡਰ ਦਾ ਜਿਹਨੂੰ ਅਸੀਂ ਨੈਚੁਰਲ ਸਟਰੈਂਥ ਪਾਊਡਰ ਦੇ ਨਾਮ 'ਤੇ ਦਿੱਤਾ, ਇਹ ਦੋਨਾਂ ਨੂੰ ਦੁੱਧ ਦੇ ਵਿੱਚ ਪਾ ਕੇ ਤੁਸੀਂ ਸ਼ੇਕ ਬਣਾ ਸਕਦੇ ਹੋ। ਉਹ ਸ਼ੇਕ ਪੀਣਾ ਸ਼ੁਰੂ ਕਰੋ ਤਾਂ ਕਿ PCOD ਦਾ ਜਿਹੜਾ ਪ੍ਰੋਬਲਮ ਹੈ ਨਾ, ਇਹਨੂੰ ਐਵੇਂ ਨਾ ਲਓ। ਜਦੋਂ ਵੀ ਤੁਸੀਂ ਇਹਦੇ ਬਾਰੇ ਗੱਲ ਕਰੋਗੇ ਸਾਡੇ ਸੈਂਟਰ 'ਤੇ ਪ੍ਰੋਪਰ ਡਿਸਕਸ਼ਨ ਕਰਕੇ ਹੀ ਇਹਦਾ ਟਰੀਟਮੈਂਟ ਲੈਣਾ। ਮੈਂ ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਕੋਸ਼ਿਸ਼ ਕਰੋ ਜਾਂ ਤਾਂ ਮੇਰੇ ਨਾਲ ਗੱਲ ਕਰ ਲਓ ਕਿਸੇ ਤਰੀਕੇ, ਜਾਂ ਮੈਨੂੰ ਮਿਲ ਲਓ, ਕਿਉਂਕਿ ਅੱਜ ਕੱਲ੍ਹ ਗੱਲ ਕਰਨਾ ਅਤੇ ਮਿਲਣਾ ਥੋੜ੍ਹਾ ਜਿਹਾ ਔਖਾ, ਪਰ ਜੇ ਤੁਸੀਂ ਮਿਲਣਾ ਚਾਹੋ ਤਾਂ ਜਿਹਨੂੰ ਮਰਜ਼ੀ ਮਿਲ ਸਕਦੇ ਆਪਾਂ, ਐਡੀ ਕਿਹੜੀ ਗੱਲ ਆ, ਮੈਂ ਕਿਹੜਾ ਕੋਈ, ਮੈਂ ਤਾਂ ਤੁਹਾਡਾ ਭਰਾ ਤੁਹਾਡੇ ਵਰਗਾ, ਜਦ ਮਰਜ਼ੀ ਮਿਲੋ। ਅਤੇ ਇੱਕ ਇਹਦੇ ਵਿੱਚ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, PCOD ਦੇ ਨਾਲ ਨਾਲ ਜਿਹੜੀ ਰਿਲੇਟ ਕਰਦੀ ਹੈ ਚੀਜ਼, ਉਹ ਕਰਦੀ ਹੈ ਕਿ ਸਾਡੇ ਨਾ ਸਕਿੰਨ ਖਰਾਬ ਹੁੰਦੀ ਹੈ। ਜਦੋਂ PCOD ਦੀ ਪ੍ਰੋਬਲਮ ਆਉਂਦੀ ਹੈ ਤਾਂ ਸਕਿੰਨ ਖਰਾਬ ਹੁੰਦੀ ਹੈ। ਇਹਨੂੰ ਵਾਲਾਂ 'ਚ ਨਹੀਂ ਲਾਉਣਾ, ਇਹਨੂੰ ਸਿਰਫ ਸਕਿੰਨ 'ਤੇ ਲਾਉਣਾ, ਚਿਹਰੇ 'ਤੇ ਔਰ ਬਾਡੀ 'ਤੇ। ਇਹ ਇੱਕ ਇੱਦਾਂ ਦਾ ਮਸਾਜਰ ਹੈ, ਸਾਬਣ ਹੈ, ਇਹਨੂੰ ਇਸ ਇਹ ਇਸ ਤਰ੍ਹਾਂ ਦਾ ਬਾਡੀ ਨੂੰ ਮਸਾਜ ਕਰਦਾ ਕਿ ਤੁਹਾਡੀ ਸਕਿੰਨ ਮੁਲਾਇਮ ਹੋ ਜਾਂਦੀ ਹੈ। ਨਾਭੀ 'ਚ ਪਾਉਣ ਵਾਲਾ ਤੇਲ ਔਰ ਇਹ ਸਾਬਣ, ਇਹ ਲੈਣਾ ਨਾ ਭੁੱਲਿਓ ਕਦੇ ਵੀ। ਇਹ ਦੋ ਚੀਜ਼ਾਂ ਨੇ, ਇਹ ਹੌਲੀ ਹੌਲੀ ਮਾਰਕੀਟ 'ਚ ਮਿਲਣ ਲੱਗ ਜਾਣਗੇ, ਹਲੇ ਅਸੀਂ ਦਿੱਤੇ ਨਹੀਂ ਕਿਉਂਕਿ ਅੱਜ ਕੱਲ੍ਹ ਨਕਲੀ ਬੜੀ ਛੇਤੀ ਹੋ ਜਾਂਦਾ। ਹਲੇ ਇਹਦਾ ਟ੍ਰੇਡਮਾਰਕ ਮਿਲ ਗਿਆ ਆਪਾਂ ਨੂੰ, ਜਦੋਂ ਪ੍ਰੋਪਰ ਇਹ ਰਜਿਸਟ੍ਰੇਸ਼ਨ ਹੋ ਗਿਆ ਫਿਰ ਇਹਨੂੰ ਮਾਰਕੀਟ 'ਚ ਦੇ ਦਾਂਗੇ, ਤੁਸੀਂ ਫਿਰ ਇਹਨੂੰ ਕਿਤੋਂ ਵੀ ਲੈ ਸਕਦੇ ਹੋ। ਫਿਲਹਾਲ ਇਹਨੂੰ ਓਰੀਜਨਲ ਲੈਣ ਵਾਸਤੇ ਤੁਹਾਨੂੰ ਸਾਡੇ ਆਫਿਸ 'ਚ ਹੀ ਸੰਪਰਕ ਕਰਨਾ ਪਊਗਾ, ਇੱਥੋਂ ਹੀ ਤੁਸੀਂ ਔਨਲਾਈਨ ਲੈ ਸਕਦੇ ਹੋ। ਅਤੇ ਇਹ ਥੋੜ੍ਹੀਆਂ ਜਿਹੀਆਂ ਚੀਜ਼ਾਂ ਸੀਗੀਆਂ ਜਿਹੜੀਆਂ PCOD ਦੇ ਵਿੱਚ ਕੰਮ ਕਰਦੀਆਂ ਨੇ, PCOS ਦੇ ਵਿੱਚ ਕੰਮ ਕਰਦੀਆਂ ਨੇ। ਔਰ ਮੇਨ ਇਹਦਾ ਜਿਹੜਾ ਟਰੀਟਮੈਂਟ ਹੈ ਉਹ PCOD capsule ਅਤੇ ਟੈਬਲੇਟ ਆ, ਔਰ ਇੱਕ ਇਹਦੇ ਵਿੱਚ ਲਿਕੁਇਡ ਹੈ ਪੀਣ ਵਾਲਾ, ਉਹਦੀਆਂ ਪੰਜ ਬੂੰਦਾਂ ਅਸੀਂ ਮੂੰਹ 'ਚ ਪਾ ਕੇ ਸੱਕ ਕਰਨੀਆਂ ਹੁੰਦੀਆਂ ਨੇ, ਉਹ ਤੁਹਾਨੂੰ ਪਹੁੰਚਾਵਾਂਗੇ। ਔਰ ਇੱਕ ਇਹਦੇ ਨਾਲ ਨਾਲ ਮੈਡਮ ਰਿਲੇਟਡ ਪ੍ਰੋਬਲਮ ਆ, ਜਿਨ੍ਹਾਂ ਭੈਣਾਂ ਨੂੰ ਵਾਈਟ ਡਿਸਚਾਰਜ ਹੁੰਦਾ ਜਾਂ ਲਕੋਰੀਏ ਦੀ, ਉਹ ਸ਼ਰਮ ਦੀਆਂ ਮਾਰੀਆਂ ਕਿਤੇ ਗੱਲ ਨਹੀਂ ਕਰਦੀਆਂ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਹੁੰਦਾ ਵੀ ਸੁਭਾਸ਼ ਗੋਇਲ ਨੂੰ ਐ ਸਮਝੋ ਵੀ ਸਾਡਾ ਸਕਾ ਭਰਾ ਹੈ, ਆਪਣਾ ਭਰਾ ਹੈ, ਡਾਕਟਰ ਵੈਦ ਵਾਲੀ ਗੱਲ ਬਾਅਦ 'ਚ ਕਰਾਂਗੇ, ਵੀ ਆਪਾਂ ਇਹਦੇ ਨਾਲ ਇਹ ਗੱਲ, ਜਦੋਂ ਵੀ ਤੁਸੀਂ ਮੇਰੇ ਕੋਲੇ ਆਉਂਦੇ ਹੋ, ਤੁਹਾਨੂੰ ਇਹ ਪ੍ਰੋਬਲਮ ਹੈਗੀ ਹੈ, ਹੌਲੀ ਮੇਰੇ ਨਾਲ ਗੱਲ ਜ਼ਰੂਰ ਕਰੋ, ਤਾਂ ਕਿ ਸਾਡੇ ਕੋਲ ਇਹਦਾ ਇੱਕ ਪਾਊਡਰ ਬਣਦਾ ਵੀ ਫੋਰਟ, ਵੀ ਇੱਦਾਂ ਵਾਲੀ ਲਿਖੀ ਹੋਈ ਹੈ ਤੇ ਵੀ ਫੋਰਟ ਪਾਊਡਰ ਬਣਦਾ ਜਿਹੜਾ ਬਹੁਤ ਹੀ ਬੈਸਟ ਹੈ। ਮਤਲਬ ਉਹਨੂੰ ਹਫ਼ਤਾ ਕੀ ਲੈਣਾ, ਇੱਕ ਹਫ਼ਤੇ 'ਚ ਹੀ ਲਕੋਰੀਏ ਦੀ ਪ੍ਰੋਬਲਮ ਨੂੰ ਖਤਮ ਕਰ ਦਿੰਦਾ। ਉਸ ਤੋਂ ਬਾਅਦ ਜੇ ਲੋੜ ਪੈਂਦੀ ਹੈ ਮਹੀਨੇ 'ਚ ਇੱਕ ਵਾਰੀ ਅਸੀਂ ਵਨ ਵੀਕ ਜ਼ਰੂਰ ਦਿੰਦੇ ਹਾਂ ਕਿ ਹਫ਼ਤੇ ਹਫ਼ਤਾ ਕਰਕੇ ਤਿੰਨ ਕੁ ਮਹੀਨੇ ਲੈ ਲਓ, ਔਰ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਹ ਖਤਮ ਹੋ ਜਾਂਦੀਆਂ ਨੇ ਚੀਜ਼ਾਂ। ਔਰ ਇਹ ਤੋਂ ਜਲਦੀ ਛੁਟਕਾਰਾ ਪਾਓ, ਕਿਉਂਕਿ ਇਹ ਸਰੀਰ ਨੂੰ ਲੱਗਿਆ ਹੋਇਆ ਘੁਣ ਹੁੰਦਾ ਜਿਹੜਾ ਹੌਲੀ ਹੌਲੀ ਤੁਹਾਨੂੰ ਵੀਕ ਕਰਦਾ ਜਾਂਦਾ। ਲਕੋਰੀਏ ਦੀ ਪ੍ਰੋਬਲਮ ਤੋਂ ਔਰ PCOD ਦੀ ਪ੍ਰੋਬਲਮ ਤੋਂ ਅਗਰ ਤੁਸੀਂ ਛੁਟਕਾਰਾ ਪਾਉਣਾ ਤਾਂ ਮਿਲੋ ਜ਼ਰੂਰ ਇੱਕ ਵਾਰੀ, ਬਹੁਤ ਫਾਇਦਾ ਹੋਊਗਾ।